ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ। ਤੇ ਅੱਜ ਪੈ ਰਿਹਾ ਜੀ ਮੀਂਹ। ਬਾਕੀ ਮੈਂ ਸਵੇਰੇ ਕੱਖ ਕੰਡਾ ਕਰਨ ਲੱਗਿਆ, ਭਿੱਜ ਗਿਆ ਤਾਂ ਉਹਦੇ ਕਰਕੇ ਥੋੜ੍ਹਾ ਬੁਖਾਰ ਜਿਹਾ ਹੋਇਆ ਪਿਆ। ਹੁਣੇ ਦਵਾਈ ਲੈ ਕੇ ਆਇਆ ਡਾਕਟਰ ਤੋਂ। ਲਖਵਿੰਦਰ ਲੱਗੀ ਵੀ ਆ ਮੱਝਾਂ ਚੋਣ। ਆਹ ਲੱਗੇ ਪਏ ਆ। ਲਖਵਿੰਦਰ, ਕਿੰਨੀ ਕੁ ਰਹਿ ਗਈ?
ਬਸ ਚੋ ਹੋ ਗਈ।
ਇੱਕ ਮੱਝ ਤਾਂ ਚੋ ਹੋ ਗਈ, ਹਲੇ ਦੋ ਹੋਰ ਰਹਿਣੀਆਂ। ਹਲੇ ਗੋਹਾ ਕੂੜਾ ਕਰਨੇ ਨੂੰ ਪਿਆ ਸਾਰਾ। ਇਹ ਵੀ ਅੱਜ ਲਖਵਿੰਦਰ ਨੂੰ ਹੀ ਕਰਨਾ ਪੈਣਾ ਸਾਰਾ ਕੁਝ।
ਕਰਨਾ ਪੈ ਰਿਹਾ ਕੰਮ।
ਮੈਨੂੰ ਬੁਖਾਰ ਹੈ ਅੱਜ। ਮੈਸਾਂ ਵੀ, ਚਲੋ ਮੈਸਾਂ ਤਾਂ ਡੇਲੀ ਉਹ ਲਖਵਿੰਦਰ ਨੇ ਚੋਣੀਆਂ ਹੁੰਦੀਆਂ। ਅੱਜ ਗੋਹਾ ਵੀ ਲਖਵਿੰਦਰ ਨੂੰ ਚੱਕਣਾ ਪੈਣਾ, ਕੱਖ ਵੀ ਲਖਵਿੰਦਰ ਨੂੰ ਪਾਉਣੇ ਪੈਣੇ। ਸਾਰਾ ਕੰਮ ਲਖਵਿੰਦਰ ਪਰ ਅੱਜ।
ਸ਼ਾਮ ਦਾ ਹੋਇਆ ਹੋਇਆ ਜੀ ਟਾਈਮ ਤੇ ਮੀਂਹ ਰਿਹਾ ਪੈ। ਆਪਾਂ ਲੱਗੇ ਆਂ ਜੀ ਮੱਝਾਂ ਚੋਣ। ਮੀਂਹ ਪੈ ਰਿਹਾ, ਮੀਂਹ ਮੀਂਹ। ਹਲੋ। ਤੇ ਨਿਬੇੜੀਏ ਜੀ ਕੰਮ ਕਾਰ, ਠੰਡ ਹੋਈ ਪਈ ਹੈ।
ਲੋ ਜੀ, ਮੱਝਾਂ ਚੋ ਲੀਆਂ ਲਖਵਿੰਦਰ ਨੇ ਤੇ ਹੁਣ ਗੋਹਾ ਚੱਕਣਾ ਲਖਵਿੰਦਰ?
ਗੋਹਾ ਚੱਕਣਾ, ਮੈਂ ਨਾ ਦੁੱਧ ਰੱਖਣਾ ਪਹਿਲਾਂ ਅੰਦਰ ਭਾਜੀ ਦੇ ਆ ਕੇ।
ਠੀਕ ਹੈ, ਰੱਖਿਆ।
ਹਨਾ?
ਰੱਖਿਆ, ਰੱਖਿਆ। ਹਾਂ। ਮੀਂਹ ਕਣੀ ਚ ਆਏਂ ਔਖਾ ਹੋ ਜਾਂਦਾ, ਜਿੱਦਾਂ ਹੁਣ ਜੇ ਮੈਨੂੰ ਬੁਖਾਰ ਹੋਇਆ ਵਾ, ਸਾਰਾ ਕੁਝ ਲਖਵਿੰਦਰ ਨੂੰ ਕਰਨਾ ਪੈਣਾ, ਨਹੀਂ ਤਾਂ ਫਿਰ ਮੈਂ ਆਪੇ ਕਰੇ ਆਉਣਾ ਤਾਂ ਸਾਰਾ ਦੁੱਧ ਤਾਂ ਮੈਂ ਰੱਖਿਆ ਆਉਣਾ ਤਾਂ ਅੰਦਰ ਜਾ ਕੇ। ਲੋ ਜੀ, ਲਖਵਿੰਦਰ ਲੱਗੇ ਗੋਹਾ ਚੱਕਣ। ਮੈਂ ਚੱਲ ਵੀ ਚੁਕਾਵਾਂ।
ਲੈਣਾ, ਚੱਕ ਲੈਣਾ।
ਚੱਕ ਲੈਣਾ ਆਪੇ। ਬਚਾ ਕੇ ਯਾਰ, ਦੇਖੀਂ ਬਾਹਰ ਚਿੱਕੜ ਹੈ, ਕਿਤੇ ਹੋਰ ਨਾ ਗਿਰ ਨਾ ਜਾਈਂ ਬਾਹਰ ਬਾਈ। ਵਾਹਿਗੁਰੂ ਸੱਚੇ ਪਾਤਸ਼ਾਹ। ਰੱਖ ਲੈ, ਸਿਰ ਤੇ ਰੱਖ ਲੈ, ਨਹੀਂ। ਕੱਚੇ ਪਰ ਬਚਾ ਕੇ ਜਾਈਂ ਯਾਰ। ਹੇ ਵਾਹਿਗੁਰੂ ਸੱਚੇ ਪਾਤਸ਼ਾਹ।
ਆ ਵੀ ਸ਼ੁਕਰ ਹੈ ਵੀ ਹਾਂ, ਮੇਰੀ ਸਾਰੀ ਹੈਲਪ ਕਰੀ ਜਾਂਦੀ ਹੈ ਲਖਵਿੰਦਰ ਸਾਰੇ ਕੰਮਾਂ 'ਚ। ਠੀਕ ਹੈ, ਇਕੱਲੇ ਬੰਦੇ ਨੂੰ ਔਖਾ, ਜਿੱਦਾਂ ਹੁਣ ਮੈਨੂੰ ਬੁਖਾਰ ਹੋਇਆ ਵਾ ਤਾਂ ਮੈਨੂੰ ਤਾਂ ਔਖਾ ਤਾਂ ਸਾਰਾ ਕੁਝ ਕਰਨਾ ਇਕੱਲੇ ਨੂੰ। ਆ ਵੀ ਬਹੁਤ ਸ਼ੁਕਰ ਹੈ ਪਰਮਾਤਮਾ ਦਾ। ਲਓ ਜੀ, ਅੱਜ ਤਾਂ ਕੱਖ ਵੀ ਲਖਵਿੰਦਰ ਲੱਗੀ ਵੀ ਆ ਪਾਉਣ। ਅੱਜ ਸਾਰਾ ਕੰਮ ਲਖਵਿੰਦਰ ਪਰ ਹੈ ਆਪਣੀ ਵਿਚਾਰੀ ਪਰ। ਪਾਤੀ ਤੂੜੀ ਸਾਰਿਆਂ ਨੂੰ?
ਤੂੜੀ ਤਾਂ ਨਿਬੜ ਗਿਆ।
ਉਹ ਕਰਦੇ, ਫੀਡ ਪਾ ਦੇ ਯਾਰ। ਮੀਂਹ ਕਦੇ ਵੱਧ ਜਾਂਦਾ ਹੈ, ਕਦੇ ਘਟ ਜਾਂਦਾ ਹੈ। ਮੀਂਹ ਨੇ ਆਪਣੀ ਝੜੀ ਲਾਈ ਪਈ ਆ। ਹੇ ਵਾਹਿਗੁਰੂ ਸੱਚੇ ਪਾਤਸ਼ਾਹ। ਹਾਏ। ਲਖਵਿੰਦਰ ਲੱਗੀ ਹੈ ਸੰਨੀ ਕਰਨ ਮੈਸਾਂ ਨੂੰ।
ਫੀਡ ਪਈ, ਫੀਡ ਮੈਂ ਪਾਤੀ। ਬਸ ਹੁਣ ਅੰਦਰ ਉਹਨਾਂ ਨੂੰ ਬੰਨ੍ਹ ਕੇ ਤੇ ਆਪਣਾ ਜਾ ਕੇ ਅੰਦਰ।
ਮੈਂ ਬੰਨ੍ਹਾਂ ਕਿ ਤੂੰ ਬੰਨ੍ਹ ਦੂੰਗੀ?
ਨਾ, ਮੈਂ ਬੰਨ੍ਹ ਦੇਣੀ, ਨਹਾ ਧੋ ਕੇ ਆਪਣਾ ਸ਼ਾਮ ਦਾ ਹੋਰ ਕੰਮ ਬਾਅਦ ਚ, ਚਲੋ ਬੰਦਾ ਅੰਦਰ ਬੈਠੇ।
ਉਹ ਤਾਂ ਹੈਗਾ ਯਾਰ।
ਚੱਲ ਹੁਣ ਤਾਂ ਨਿਬੜ ਗਿਆ ਤੇ ਰਹਿ ਗਈ ਹੁਣ ਸ਼ਾਮ ਦਾ।
ਮੈਂ ਤਾਂ ਖੁਰਾਕ ਲੈ ਕੇ ਪਵਾਂ ਯਾਰ, ਕਮਜ਼ੋਰੀ ਕਰੀ ਪਈ ਆ ਮੈਨੂੰ ਤਾਂ। ਹਾਏ।
ਕਿਹੜੇ ਨੂੰ ਬੰਨ੍ਹਣੀ ਹੈ ਵੱਛੀ, ਕਿਹੜੇ ਕਿੱਲੇ ਦੇ?
ਇੱਧਰ ਆ, ਪਹਿਲੇ ਪਰੇ।
ਅੱਛਾ, ਪਹਿਲੇ ਪਰੇ।
ਹਾਂ।
ਤੇ ਉਹ ਮੈਂਸ ਵੀ ਇੱਧਰਲੇ ਕਿੱਲੇ ਦੇ ਬੰਨ੍ਹਣੀ?
ਹਾਂ, ਉਹ ਵੀ ਇੱਧਰ ਹੀ ਬੰਨ੍ਹਣੀ ਆ। ਗਿਰ ਨਾ ਜਾਈਂ ਯਾਰ ਬੁੱਗੇ, ਕਿਤੇ ਹੋਰ ਵਾਧਾ ਵੱਧ ਜਵੇ ਥੋੜਾ ਕਾਸੇ ਦਾ।
ਚਲੋ ਜੀ, ਆਪਣੇ ਨਿਬੜ ਗਏ ਆ ਜੀ ਕੰਮ ਕਾਰ।
ਸ਼ੁਕਰ ਹੈ ਬਾਈ, ਸ਼ੁਕਰ ਹੈ, ਜਿਹੜੀ ਮੇਰੀ ਇੰਨੀ ਹੈਲਪ ਹੋ ਗਈ ਨਾ।
ਠੀਕ ਹੈ ਜੀ।
ਹਾਂ।
ਤੇ
ਇੱਥੇ, ਇੱਥੇ।
ਆਪਾਂ ਨੇ ਕੰਮ ਕਾਰ ਨਿਬੇੜ।
ਹਾਂ, ਆ ਲੈ ਫੜ ਯਾਰ ਫੋਨ।
ਹੱਥ ਲਿਬੜੇ ਹੋਏ ਆ ਬਹੁਤ ਜ਼ਿਆਦਾ।
ਉਹ ਤਾਂ ਹੈਗਾ।
ਆਪਾਂ ਨੇ ਨਿਬੇੜ ਲਏ ਜੀ ਕੰਮ ਕਾਰ, ਹੁਣ ਦਾ ਆਪਣਾ ਗਿਆ ਜੀ ਨਿਬੜ।
ਹਾਂ।
ਤੇ ਮਿਲਦੇ ਆ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ।
ਮਿਲਦੇ ਆ ਗਾਇਸ ਅਗਲੀ ਵੀਡੀਓ 'ਚ।
ਹੋਰ ਵਿਚਾਰਾ ਅੰਦਰ ਬੈਠੇ ਆ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤੇ ਕਮੈਂਟ ਕਰ ਦਿਓ। ਤੇ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਮੇਰੀ ਵੀਡੀਓ ਨੂੰ, ਤਾਂ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ।
ਸ਼ੁਕਰੀਆ ਜੀ ਸਾਰਿਆਂ ਦਾ, ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ।